ਕਹਿੰਦੇ ਲੱਕ ਚੋਂ ਪੇਨ ਹੋਣ ਲੱਗ ਪੈਂਦੀ ਵਿਹਲੇ ਰਹਿ ਰਹਿ ਕੇ, ਮੰਮੀ ਦੇ ਵੀ ਬਹੁਤ ਹੁੰਦੀ ਆ। ਹਨਾ ਮੰਮੀ? ਬੰਦਾ ਜ਼ਿਆਦਾ ਪਿਆ ਰਵੇ, ਸੁੱਤਾ ਰਵੇ ਨਾ ਮੰਜੇ ਤੇ, ਕਹਿੰਦੇ ਉਦੋਂ ਵੀ ਲੱਕ ਪੀੜ ਹੋਣ ਲੱਗ ਪੈਂਦਾ ਵਾ।
ਮੰਮੀ ਤਾਂ ਫੇਰ ਵੀ ਤੁਰੀ ਫਿਰਦੀ।
ਭਾਜੀ, ਕੋਈ ਚੱਕਰ ਨਹੀਂ ਮਾਤਾ ਜੀ, ਟੈਨਸ਼ਨ ਨਾ ਲਓ। ਤੁਹਾਨੂੰ ਸਵੇਰੇ ਮੈਂ ਰਨਿੰਗ ਕਰਨ ਲਿਜਾਇਆ ਕਰੂੰਗਾ ਨਾਲ।
5 ਵਜੇ ਤੋਂ ਪਹਿਲਾਂ ਦੀ ਉੱਠੀ ਆ।
ਆਪਾਂ ਸੁਬਹ ਜੌਗਿੰਗ ਕਰਨ ਜਾਇਆ ਕਰਾਂਗੇ, ਮਾਰਨਿੰਗ ਜੌਗਿੰਗ। ਓਕੇ ਮਮ? ਠੀਕ ਆ?
ਤੂੰ ਆਪਦਾ ਵੇਖ, ਮੇਰੀ ਤਾਂ ਉਮਰ ਲੰਘ ਗਈ।
ਹੈਂ?
ਮੇਰੀ ਉਮਰ ਲੰਘ ਗਈ, ਤੂੰ ਆਪਦਾ ਵੇਖ।
ਲੈ, ਉਮਰੇ 'ਚ ਕੀ ਰੱਖਿਆ ਮਾਤੇ, ਦਿਲ ਤੋਂ ਵੀ ਬੱਚਾ ਹੈ ਨਾ। ਆਪਾਂ ਜੌਗਿੰਗ ਕਰਨ ਜਾਵਾਂਗੇ। ਓਕੇ?
ਤੂੰ ਗਾਂਹ ਗਾਂਹ ਬੱਚਾ ਹੀ ਰਹਿਣਾ।
ਮਾਤੇ।
ਗਿਆ ਤੇ ਅਜੇ ਵੀ ਤੂੰ ਬੱਚਾ ਹੀ ਰਹਿਣਾ।
ਬੰਦੇ ਦਾ ਦਿਲ ਸਾਰੀ ਉਮਰ ਜਵਾਕਾਂ ਵਰਗਾ ਹੀ ਹੁੰਦਾ। ਕਿ ਨਹੀਂ ਵੀ? ਕਿ ਨਹੀਂ ਮੰਨੀ? ਸਹੀ ਗੱਲ ਹੈ ਨਾ? ਆਪਾਂ ਸੁਬਹ ਜੌਗਿੰਗ ਕਰਨੀ, ਮਾਰਨਿੰਗ ਜੌਗਿੰਗ ਕਰਨ ਜਾਵਾਂਗੇ ਆਪਾਂ।
ਕੋਈ ਸ਼ੱਕ ਨਹੀਂ, ਸਾਨੂੰ ਤੇ ਯਕੀਨ ਹੈ ਕਿ ਜਵਾਕਾਂ।
ਕੌਣ?
ਹੁਣ ਇਹਨੇ ਪੱਟਾ ਕਾਹਤੋਂ ਬੰਨ੍ਹ ਲਿਆ, ਤੈਨੂੰ ਕੀ ਹੋ ਗਿਆ?
ਭਾਜੀ, ਸੱਟ ਲਵਾ ਲਈ ਤੇ ਹੱਥ ਤੇ। ਓ ਲਓ ਵੀ ਕਹਿੰਦੇ ਸਿੰਗ ਫਸਾ ਲਏ ਨੇ ਕੁੰਡੀਆਂ ਦੇ ਜਾ ਕੇ ਹਰਜੀਤ ਕੌਰ ਨੇ ਮਿਸਤਰੀਆਂ ਨੇ। ਨਹੀਂ ਟੇਕਲ ਤਾਂ ਟਲਦੀ ਹੋਈ। ਤੂੰ ਇੱਥੇ ਬਹਿ ਜਾਣ ਕੇ ਪੱਖੇ ਓਹਲੇ। ਕੰਮ ਕਰ ਲੈਣ ਦੇ ਉਹਨਾਂ ਨੂੰ, ਕੰਮ ਕਰ ਲੈਣ ਦੇ ਉਹਨਾਂ ਨੂੰ, ਕਰ ਲੈਣ ਦੇ ਜਿਹੜਾ ਕਰਦੇ ਮਿਸਤਰੀ ਕੰਮ। ਟਿਕ ਜਾ, ਟਿਕ ਜਾ ਤੂੰ। ਐਡੀ ਤੂੰ ਆਰਕੀਟੈਕਟ ਆ, ਐਡੀ ਤੂੰ ਆਰਕੀਟੈਕਟ ਵੱਡੀ। ਹਾਂ, ਵੱਡੀ ਤੂੰ ਗੱਲਾਂ ਸੁਣਾਉਣੀ ਇੱਥੇ। ਜਿਵੇਂ ਆਹ ਮਿਸਤਰੀਆਂ ਨੂੰ ਤਾਂ ਅਕਲ ਕੋਈ ਨਹੀਂ ਤੇ। ਨਹੀਂ, ਨਹੀਂ, ਠੀਕ ਆ, ਤੇਰੀ ਦਿਮਾਗ ਨਾਲ ਹੀ ਠੀਕ ਆ ਜੀ, ਠੀਕ ਆ। ਮੰਨ ਗਏ ਆਰਕੀਟੈਕਟ ਸਾਹਿਬ, ਡਿਜ਼ਾਈਨਰ ਸਾਹਿਬ ਮੰਨ ਗਏ ਤੁਹਾਨੂੰ। ਆ ਜਾਓ, ਮੋੜਿਆ ਵਾਪਸ ਹੁਣ। ਓ ਭੈਣ ਜੀ ਬਾਹਰ ਨਿਕਲਾ, ਕਹਿੰਦੇ ਵੱਡੇ ਮੂੰਹ ਵਾਲੇ। ਇਹ ਆ ਬੀਬੀ ਰੋਡਵੇਜ ਦੀ ਲਾਰੀ ਵਾਂਗੂ ਠੁਮਕ ਠੁਮਕ ਕਰਦੀ, ਕਦੇ ਆਉਣ ਨੂੰ, ਕਦੇ ਆਉਣ ਨੂੰ, ਵੀ ਬੰਦਾ ਟਿਕ ਕੇ ਬਹਿ ਜੇ। ਬਾਕੀ ਵੇਖ ਸਕਦੇ ਆ ਤੁਸੀਂ ਵੀਰ ਭਰਾਵੋ, ਇਹ ਠੁਮਕ ਠੁਮਕ ਕਰਦੀ ਬੀਬੀ ਇੱਥੋਂ ਦੀ ਲੰਘਦੀ, ਕਦੇ ਐ ਨੂੰ, ਕਦੇ ਆਉਣ ਨੂੰ, ਕਦੇ ਆਉਣ ਨੂੰ। ਮਿਸਤਰੀ ਸਾਹਿਬ ਪੂਰੇ ਘਾਬਰੇ ਹੋਏ, ਡਰੇ ਹੋਏ। ਆਹੋ, ਕਹਿੰਦੇ ਕੜਛੀਆਂ ਕੜਛੀਆਂ ਚੱਕ ਕੇ ਤੁਰੀ ਫਿਰਦੀ ਆ ਤੇ ਉਹਨਾਂ ਨੇ ਤਾਂ ਤੇਰੇ ਨਾਲ ਕੋਈ ਵਾਰਤਾਲਾਪ ਨਹੀਂ ਕਰਨੀ।
ਐਦੂੰ ਵੱਧ ਆਲਸ ਕਿਸੇ 'ਚ ਨਹੀਂ ਹੋ ਸਕਦਾ। ਐਦੂੰ ਡਾਊਨ। ਐਦੂੰ ਵੱਧ ਆਲਸ ਨਹੀਂ ਹੋ ਸਕਦਾ ਕਿਸੇ 'ਚ। ਲੈ ਚੱਕ।
ਬੇ, ਮੇਰੇ ਇੱਕ ਸਵਾਲ ਦਾ ਜਵਾਬ ਦੇ।
ਪੁੱਛੋ।
ਚੰਦ ਤੇ ਪਹਿਲਾ ਕਦਮ ਕਿਹਨੇ ਰੱਖਿਆ?
ਨੀਲ ਆਰਮਸਟਰਾਂਗ ਨੇ।
ਤੇ ਦੂਜਾ ਕਦਮ?
ਦੂਜਾ ਵੀ ਉਹਨੇ ਹੀ ਰੱਖਿਆ ਨਾ, ਉਹ ਕਿਹੜਾ ਲੰਗੜਾ ਸੀ?
ਦੁਰ ਫਿੱਟੇ ਮੂੰਹ।
ਵਾਓ, ਦੇਖੀ ਜੇ ਗੁਰਦੀਪ ਨੂੰ ਫੋਨ ਆ ਜੇ ਹੁਣ ਵੇਖੀ ਆ, ਲੈਪਟਾਪ ਚਲਾਉਣ ਡਈ, HP ਦਾ ਨਵਾਂ ਲੈ ਕੇ ਆਈ ਆ। Oh my God, Apple Watch. Oh my God, one and only Apple Watch. Yes ma'am, wow. Ma'am ਪਿੱਛੇ ਹਰਜੀਤ ਕੌਰ ਵੀ ਆ ਗਈ, ਸਭ ਸਹੀ ਹੁੰਦੀ। ਇਹ ਪਤਾ ਨਹੀਂ ਕਿੱਥੇ ਭੱਜਦੀ ਫਿਰਦੀ ਰਹਿੰਦੀ। ਲੈ ਆਓ ਚੱਕ, ਇਹ ਸਾਰਾ ਟੱਬਰ ਇੱਕੋ ਥਾਂ ਤੇ ਵੜ ਵੜ ਬਹਿਣਾ ਇਹਨਾਂ ਨੇ, ਇਹ ਇਸੇ ਕਮਰੇ 'ਚ ਹੀ। ਉਹ ਜਾਂਦੀ ਆ, ਉਹ ਜਾਂਦੀ ਏ, ਇਹ ਆਓ ਗਈ ਆ, ਲੈ ਗਈ ਆਦੀ ਪੀੜੀ ਬਾਹਰ। ਬੱਬੇ ਤੂੰ ਕੀ ਕਰਨ ਦਾ? ਕੰਮ ਵੀ ਕਰ ਲੈ ਬਹਾਨੇ ਨਾਲ। ਤੇਰੀ ਗੱਲ ਤੇ ਕੀ ਹੋਇਆ? ਓ ਮਾਈ ਗॉड, ਮੈਮ ਲੱਗੇ ਹੋਏ ਨੇ, ਮੈਮ ਗੱਲ ਕਰਦੇ ਹੋਏ ਨੇ। ਇਹ ਨਜ਼ਾਰੇ ਲੱਭਣੇ ਕਿਤੇ ਦੱਸ? ਪੰਜਾਬ ਪੰਜਾਬ ਹੀ ਆ ਯਾਰ, ਨਜ਼ਾਰੇ ਹੀ ਲੈਣੇ ਮਹਾਰਾਜ, ਆਪਾਂ ਆਨੰਦ ਹੀ ਲੈਣਾ ਹੈ। ਪਰਫਰ ਕਾ ਪਾਣੀ ਮੇਰਾ ਸੱਜਣ ਜਵਾਬੀ ਹੈ। ਵਾਹ ਜੀ ਵਾਹ, ਹਾਲੇ ਤੱਕ ਫੱਕਰਾਂ ਦੀ ਜ਼ਿੰਦਗੀ ਦਾ ਕੋਈ ਹੱਲ ਨਹੀਂ। ਵਾਹ ਜੀ ਵਾਹ, ਇਹ ਨਾ ਕਹਿੰਦਾ ਪਾ ਦੀ ਕਿਤੇ, ਐਂ ਹੀ ਪਾਊ ਬੁੱਗੇ, ਸੌਂ ਲੱਗੇ। ਮੁੱਛ ਕੁੰਡੀ ਹੋਣ ਲੱਗ ਪਈ, ਹੁਣ ਆਵਾਜ਼ ਨਹੀਂ ਨਿਕਲਣੀ। ਗੱਲਾਂ ਦੀਆਂ ਗੱਲਾਂ, ਤੇਰਾ ਇੰਗਲਿਸ਼ ਦਾ ਵਰਕ ਬਹੁਤ ਸੋਹਣਾ ਵਾ। ਮੈਥ ਆ ਹੈਂ? ਆਹੋ ਓਏ, ਆਹ ਤਾਂ ਮੈਥ ਆ। ਇੰਨੀ ਔਖੀ। ਵੈਰੀ ਬਿਗ ਦਿਮਾਗ ਵਰਕਿੰਗ ਇਨ your ਕਿਤਾਬਾਂ 'ਚ।
ਇਹ ਦਿਮਾਗ ਨਹੀਂ ਵਰਕਿੰਗ, ਇਹ ਇਹਦਾ ਚਾਅ ਸੀ। ਮਾਣੀ ਨੂੰ ਲੈਪਟਾਪ ਪੱਟਾ ਤੇ ਰਖਾਦਾ ਵਿਚਾਰੀ ਦਾ। ਇਹਨੇ ਆਪਦੇ ਲੈਪਟਾਪ ਰੱਖਣ ਲਈ ਲਿਆਂਦਾ ਸੀ।
ਸਾਰਾ ਉਧਰੋਂ ਸ਼ੈੱਡ ਪੱਟ ਕੇ ਲੈ ਆਈ ਵੀਰ, ਤੇ ਆਹ ਚੱਕ ਸਾਰਾ ਵੱਡੇ ਸ਼ੈੱਡ ਤੇ ਲਾਤਾ ਸਾਰਾ ਸੋਲਰ। ਉਹ ਸ਼ੈੱਡ ਗਈ ਹੈ ਨਾ, ਸੋਲਰ ਕਹਿਣਾ ਸੀ ਹਨਾ, ਸਾਰਾ ਸੋਲਰ। ਗਲਤ ਹੋ ਗਏ, ਗਲਤ ਹੋ ਗਏ, ਕੋਈ ਨਹੀਂ, ਹੋ ਜਾਂਦਾ ਹੁੰਦਾ ਬੰਦਾ ਗਲਤ। ਆਹ ਚੱਕ ਸਾਰਾ ਲਾਤਾ ਤੇ ਮੈਂ ਇਹਨਾਂ ਦਾ ਨੰਬਰ ਨੂੰਬਰ ਸਾਰਾ ਕੁਝ ਸ਼ੇਅਰ ਕਰਦਾ ਜਾ ਕੇ ਥੱਲੇ ਸਟੋਰੀਆਂ 'ਚ, ਤੇ ਕੰਟੈਕਟ ਕਰ ਲਿਓ। ਆਹ ਵੇਖ ਲਓ ਕਿੰਨਾ ਥਾਂ ਬਚਾਤਾ ਸਾਡਾ, ਉਹ ਸਾਰਾ ਥਾਂ ਸੀ ਤੇ ਆਹ ਉਹ ਪੱਟਣਾ ਪੈਣਾ ਹੁਣ ਘਰ ਕਰਕੇ, ਤੇ ਆਹ ਵੇਖ ਲਓ ਕਿੱਥੇ ਲਾਤਾ। ਓਕੇ।
ਝੋਲਿਆਂ ਤੇ ਲਿਖੀ ਜਾਂਦੀ ਨਹੀਂ, ਚੁੰਨੀਆਂ ਤੇ ਵੀ ਲਿਖੀ ਜਾਂਦੀ ਆ। ਮਫਰਲਾਂ ਦੇ ਉੱਤੇ ਤੁਹਾਨੂੰ ਆਲਰੇਡੀ ਮਿਲ ਚੁੱਕੀ ਆ ਤੇ ਚੁੰਨੀਆਂ ਦੇ ਉੱਤੇ ਵੀ ਲਿਖੀ ਜਾਂਦੀ ਆ।
ਤੇ ਇਹ ਸਾਡੇ ਜਿਹੜੇ ਸੀਗੇ ਡਿਜ਼ਾਈਨ ਸੀਗੇ, ਫੁਲਕਾਰੀ ਦਾ ਡਿਜ਼ਾਈਨ ਆ।
ਆਹ ਬੂਟ ਸਨੋਵਰ ਆਪਦੇ ਲਈ ਲੈ ਕੇ ਆਇਆ, ਆਹ ਮੇਰੇ ਲਈ ਲੈ ਕੇ ਆਇਆ, ਠੀਕ ਹੈ ਜੀ। ਤੇ ਤੁਸੀਂ ਇਹ ਦੱਸਣਾ ਹੁਣ ਇਹਨਾਂ ਚੋਂ ਕਿਹੜੇ ਬੂਟ ਜ਼ਿਆਦਾ ਸੋਹਣੇ ਆ। ਮੈਂ ਇਹਨੂੰ ਇਹ ਕਿਹਾ ਸੀ ਤੂੰ ਆਪਦੇ, ਮੈਂ ਕਿਹਾ ਜ਼ਿਆਦਾ ਸੋਹਣੇ ਨੇ ਆ, ਤੂੰ ਮੇਰੇ ਸੋਹਣੇ ਨਹੀਂ ਲਿਆਂਦੇ, ਆ ਤੇਰੇ ਬੂਟਾਂ ਦਾ ਰੰਗ ਜ਼ਿਆਦਾ ਸੋਹਣਾ। ਤੇ ਕਹਿੰਦਾ ਨਹੀਂ ਤੇਰਿਆਂ ਦਾ। ਤੇ ਹੁਣ ਤੁਸੀਂ ਇਹ ਦੱਸੋ ਦੋਵਾਂ ਚੋਂ ਕਿਹੜੇ ਬੂਟ ਜ਼ਿਆਦਾ ਸੋਹਣੇ ਆ। ਲਓ ਜੀ, ਸੂਟ ਖਰੀਦਣ ਲਈ ਸਾਡੇ ਨਾਲ ਸੰਪਰਕ ਕਰੋ। ਉਹ ਭੈਣ ਜੀ ਨਾਲ ਸੰਪਰਕ ਕਰੋ। ਭੈਣ ਜੀ ਠੀਕ ਆ? ਓਕੇ। ਹੋਰ ਕੁਝ ਕਹਿਣਾ ਚਾਹੋਗੇ?
ਬਸ ਇਹੀ ਕੁਝ ਕਹਿਣਾ ਚਾਹਾਂਗੇ ਵੀ ਜੇ ਨਵੇਂ ਤੋਂ ਨਵੇਂ ਡਿਜ਼ਾਈਨ ਸਾਨੂੰ ਦਿਓ, ਅਸੀਂ ਤੁਹਾਨੂੰ ਵਧੀਆ ਵਧੀਆ ਸੂਟ ਤਿਆਰ ਕਰਕੇ।
ਜਿਵੇਂ ਦੇ ਮਰਜ਼ੀ ਬਣਵਾਓ।
ਯੈਸ।
ਠੀਕ ਆ, ਆਹ ਦੇਖ ਲਓ ਜੀ।
ਮਫਰਲਾਂ 'ਚ ਸਾਡੇ ਕੋਲ ਬਹੁਤ ਕਲਰ ਆਏ ਆ, ਤੁਸੀਂ ਕਰ ਸਕਦੇ। ਅੱਗੇ ਸਾਡਾ ਆਫ ਵਾਈਟ ਤੇ ਬਲੈਕ ਹੀ ਸੀਗਾ, ਪਰ ਐਤਕੀ ਅਸੀਂ ਕਲਰ ਲੈ ਕੇ ਆਂਦੇ।
ਠੀਕ ਆ ਜੀ। ਤੇ ਇਹਨਾਂ ਚੋਂ ਕਿਹੜਾ ਕਿਹੜਾ ਸੂਟ ਜਿਹੜਾ ਕਿ ਮੈਂ ਆਪਦੇ ਰੈਡੀ ਕੀਤਾ ਹੱਥੀਂ? ਇੱਕ ਆਹ ਵਾਲਾ, ਇੱਕ ਆਹ ਮੈਂ ਰੈਡੀ ਕੀਤਾ ਤੇ ਕੱਲ ਇਹਨੂੰ ਲੱਗਾ ਸੀ ਨਾ ਮੈਂ ਐਰਲੈਨ, ਆ ਵੀ ਮੈਂ ਰੈਡੀ ਕੀਤਾ ਵਾ। ਤੁਸੀਂ ਵੇਖਿਆ ਮੈਨੂੰ ਕੱਲ ਸੂਟ ਰੈਡੀ ਕਰਦਿਆਂ ਨੂੰ? ਚੱਲ ਤੈਨੂੰ ਸੋਹਣਾ ਜਿਹਾ ਸੂਟ ਬਣਾ ਕੇ ਦੂੰ, ਚੰਗਾ ਮੈਂ। ਓਕੇ। ਤੇ ਬਾਕੀ ਇੱਕ ਦੋ ਹੋਰ ਚੀਜ਼ਾਂ ਮੈਂ ਰੈਡੀ ਕੀਤਾ। ਊੜਾ ਐੜਾ ਵੀ ਜੀ ਮੈਂ ਰੈਡੀ ਕੀਤਾ, ਤੇਰੇ ਸਾਹਮਣੇ ਕੀਤਾ, ਝੂਠ ਨਾ ਬੋਲੀ।
ਮੈਂ ਤਾਂ ਵੇਖਿਆ ਨੀ।
ਤੂੰ ਤਾਂ ਮੁੱਕਰ ਹੀ ਗਈ ਸਾਫ਼ ਹੀ। ਤੇਰੀ ਇੱਕ ਗੱਲ ਤੇ ਹਾਸਾ ਆਈ ਜਾਂਦਾ। ਕੱਲ ਪਰਸੋਂ ਕੀ ਪਾਏ ਤੂੰ ਮਸ਼ੀਨ ਦਾ ਲਿਖ ਕੇ, ਸਾਡੀ ਮਸ਼ੀਨ ਖਰਾਬ ਕੀ?
ਖਰਾਬ ਹੋ ਗਈ ਸੀਗੀ। ਹਾਂ, ਉਹ ਲੈ ਹੱਸੀ ਜਾਂਦਾ। ਦੱਸ ਆ ਤੂੰ ਕੱਪੜੇ ਜੁੜਾ ਮੇਰੇ ਨਾਲ ਆ ਵੇਖ।
ਮਸ਼ੀਨ ਖਰਾਬ ਤੇ ਨਹੀਂ ਹਾਸਾ ਆਇਆ ਮੈਨੂੰ ਇਹ ਤੇ ਲਿਖ, ਮੈਂ ਸੋਚੀ ਜਿਵੇਂ ਹੁੰਦਾ ਨਾ ਇਹ ਬੰਦਾ ਕਿਵੇਂ ਲਿਖਦਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਵੇਖੋ, ਅਸੀਂ ਦੁਕਾਨ ਲਾਈ ਆ। ਅਸੀਂ ਕਿਹਾ ਚਾਚਾ ਆਉਂਦਾ ਮੈਂ ਕੱਪੜੇ ਖਰੀਦੀ।
ਹਾਂ, ਆ ਸਾਡਾ ਮੈਂ ਦੁਕਾਨਦਾਰ ਹੈ, ਇਹਨੂੰ ਪੁੱਛੋ ਕੀ ਕੀ ਰੇਟ ਆ।
ਅਸੀਂ ਕਿਹਾ ਨਹੀਂ, ਚਾਚਾ ਆਉਂਦਾ, ਚਾਚੇ ਨੂੰ ਪੁੱਛਦੇ ਚਾਚਾ ਕਿਹੜਾ ਕਲਰ ਲੈਣਾ।
ਕਢਾਈ ਵੀ ਕਰਨ ਲੱਗ ਗਿਆ ਨਾਲ। ਹਾਂ, ਕਢਾਈ ਵੀ ਕਰਨੀ ਆ ਗਈ ਗੁਰਕੀਰਤ ਨੂੰ।
ਕਲਰ ਆ ਗਏ ਨਾ ਸਾਡੇ ਕੋਲ।
ਆਹ ਸੂਟ ਤੇ ਮੈਂ ਕਢਾਈ ਕੀਤੀ ਆ ਜੀ।
ਹਾਂਜੀ, ਠੀਕ ਹੈ ਜੀ।
ਠੀਕ ਆ ਜੀ। ਕਰ ਦਿੰਦਾ। ਆ ਵੀ ਸੂਟ ਤੇ ਅੱਛਾ ਆਪਾਂ ਕਢਾਈ, ਆਹ ਫੁੱਲ ਜਿਹੜੇ ਆ, ਆਹ ਫੁੱਲ ਜਿਹੜਾ ਖੜ ਜੀ, ਆਹ ਖੱਟਾ ਫੁੱਲ ਆਪਾਂ ਪਾਇਆ।
ਹਾਂ, ਇਹ ਇਹਨੇ ਪਾਏ ਸੀ ਨੀਲੇ।
ਫੁੱਲ ਚੈੱਕ ਕਰ ਤੂੰ, ਠੀਕ ਆ? ਹੋਰ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਭੈਣਾਂ ਦੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਬਾਕੀ ਇਨਫੋਰਮੇਸ਼ਨ ਅਮਨ ਭੈਣ ਦੇਣਗੇ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਲਈ ਆਪਣੇ ਪਿਆਰੇ ਪਿਆਰੇ ਸੂਟਾਂ ਦੇ ਡਿਜ਼ਾਈਨ ਲੈ ਕੇ ਆਏ ਜਿਹੜੇ ਕਸਟਮਰ ਸਾਡੇ ਤੋਂ ਰੈਡੀ ਕਰਵਾਉਂਦੇ ਆ। ਇਹ ਡਿਜ਼ਾਈਨ ਦੀ ਫਰੰਟ ਸਾਈਡ ਆ, ਇਹਦੇ ਨਾਲ ਇਹਦਾ ਬਾਟਮ ਦਾ ਇਹ ਕੰਬੀਨੇਸ਼ਨ ਕੀਤਾ ਹੋਇਆ ਆ।
ਤੇ ਕਈ ਵਾਰ ਇਦਾਂ ਵੀ ਹੋ ਜਾਂਦਾ ਕਿ ਸਾਡੇ ਕੋਲ ਕਈ ਕਸਟਮਰ ਬਹੁਤ ਜ਼ਿਆਦਾ ਕਾਹਲੇ ਹੁੰਦੇ ਆ, ਉਹਨਾਂ ਦੇ ਡਿਜ਼ਾਈਨ ਅਸੀਂ ਪਾ ਵੀ ਨਹੀਂ ਪਾਉਂਦੇਗੇ।
ਤੇ ਇਹ ਵਾਲਾ ਡਿਜ਼ਾਈਨ ਆ ਜਿਹੜਾ, ਇਹਦੇ ਨਾਲ ਆ ਆਫ ਵਾਈਟ ਕਰੀਮ ਦੀ ਬਾਟਮ ਆਫ ਵਾਈਟ।
ਜਿਹੜਾ ਕੰਟਰਾਸਟ ਆ ਉਹ ਕੀਤਾ ਗਿਆ।
ਹਾਂਜੀ।
ਤੇ ਮਫਰਲ ਦੇ ਵਿੱਚ ਜਿਵੇਂ ਅੱਗੇ ਤੁਸੀਂ ਸਾਡੇ ਕੋਲ ਸਿਰਫ
ਤੇ ਜਿਵੇਂ ਤੁਸੀਂ ਸਾਡੇ ਆ ਵਾਈਟ ਤੇ ਬਲੈਕ ਮਫਰਲ ਹੀ ਦੇਖੇ ਸੀ ਪਹਿਲਾਂ ਆਫ ਵਾਈਟ ਤੇ, ਹੁਣ ਅਸੀਂ ਤੁਹਾਡੇ ਡਿਮਾਂਡ ਦੇ ਉੱਪਰ ਆ ਕਲਰ ਲੈ ਕੇ ਆਏ ਆ।
ਕਲਰ।
ਇਹ ਯੂਨੀਸੈਕਸ ਕਲਰ ਆ, ਮਤਲਬ ਕਿ ਕੋਈ ਵੀ ਵੇਅਰ ਕਰ ਸਕਦਾ ਹੈ। ਜ਼ਰੂਰੀ ਨਹੀਂ ਇਕੱਲੇ ਬੁਆਏਜ਼ ਲਈ ਬਣਦੇ ਆ, ਗਰਲਜ਼ ਵੀ ਬਹੁਤ ਸਾਡੇ ਤੋਂ ਬਣਵਾਉਂਦੀਆਂ। ਗਰਲਜ਼ ਲਈ ਅਸੀਂ ਇਸ ਕਰਕੇ ਥੋੜੇ ਡਾਰਕ ਕਲਰ ਵੀ ਲੈ ਕੇ ਆਏ ਆ।
ਤੇ ਇੱਕ ਲਾਸਟ ਤੇ ਛੋਟਾ ਜਿਹਾ ਕੁਐਸਚਨ, ਬਹੁਤ ਸਾਰੇ ਭੈਣ ਭਰਾਵਾਂ ਦਾ ਇਹ ਆਇਆ ਸੀ ਕਿ ਗੁਰਮੁਖੀ ਸਿਰਫ ਝੋਲਿਆਂ ਤੇ ਲਿਖੀ ਜਾਂਦੀ? ਨਹੀਂ, ਚੁੰਨੀਆਂ ਤੇ ਵੀ ਲਿਖੀ ਜਾਂਦੀ ਆ। ਮਫਰਲਾਂ ਦੇ ਉੱਤੇ ਤੁਹਾਨੂੰ ਆਲਰੇਡੀ ਮਿਲ ਚੁੱਕੀ ਆ ਤੇ ਚੁੰਨੀਆਂ ਦੇ ਉੱਤੇ ਵੀ ਲਿਖੀ ਜਾਂਦੀ ਆ।
ਤੇ ਇਹ ਸਾਡੇ ਜਿਹੜੇ ਸੀਗੇ ਡਿਜ਼ਾਈਨ ਸੀਗੇ, ਫੁਲਕਾਰੀ ਦਾ ਡਿਜ਼ਾਈਨ ਆ, ਤੁਸੀਂ ਦੇਖ ਸਕਦੇ ਹੋ। ਧੰਨਵਾਦ, ਸਾਡੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦਾ ਲੱਗਾ।
ਪਹਿਲੇ ਦਿਨ ਪ੍ਰਾਹੁਣਾ, ਦੂਜੇ ਦਿਨ ਧਰਾਉਣਾ, ਤੀਜੇ ਦਿਨ ਦਾਦੇ ਮੰਗਾਉਣਾ।
ਹਾਂ, ਹਾਂ, ਇਹਦਾ ਕੀ ਮਤਲਬ?
ਆਹੋ, ਵੀ ਪ੍ਰਾਹੁਣਾ ਤਾਂ ਇੱਕ ਦਿਨ ਹੀ ਹੁੰਦਾ।
ਇੱਕ ਦੋ ਦਿਨ ਹੀ।
ਹਾਂ, ਬਸ ਦੂਜਾ ਬਸ
ਬਾਅਦ ਚੋਂ ਬਸ ਫਿਰ ਉਹੀ, ਬਾਅਦ ਚੋਂ ਨੀ ਇੱਜ਼ਤ ਮਾਨ ਰਹਿ ਜਾਂਦਾ ਉਹ।
ਫੇਰ ਕਾਹਦੇ ਇੱਜ਼ਤ ਮਾਨ ਰਹਿਣਾ? ਜਿੰਨਾ ਪਹਿਲਾਂ ਸੇਵਾ ਹੁੰਦੀ ਜਾਂਦਿਆਂ ਦੀ, ਓਨੀ ਥੋੜ੍ਹਾ ਮਗਰ ਹੁੰਦੀ ਹੈ।
ਹਾਂ, ਇਹਦਾ ਮਤਲਬ, ਕਹਿਣ ਦਾ ਮਤਲਬ ਬੰਦਾ ਇੱਕ ਦਿਨ ਚ ਜਾ ਕੇ ਮੁੜ ਆਵੇ ਬਸ, ਫੇਰ ਹੀ ਇੱਜ਼ਤ ਰਹਿੰਦੀ ਆ।
ਹਾਂ ਹਾਂ, ਮੁੜਿਆ। ਹਾਂ ਹਾਂ, ਤੂੰ ਤਾਂ ਨੰਦਾ ਗਿਆ ਪ੍ਰਾਹੁਣਾ ਤੇ ਨੌ ਨੰਦੇ ਦੇ ਯਾਰ।
ਬੇਬੇ, ਮੀਂਹ ਵਾਲੀ ਨੀ ਕੋਈ ਗੱਲਬਾਤ ਹੋਈ ਰੱਬ ਨਾਲ?
ਗੱਲਬਾਤ ਹੋਈ ਆ ਮੀਂਹ ਵਾਲੀ, ਉਹਨਾਂ ਨੂੰ ਫੋਨ ਕੀਤਾ।
ਨਾਲੇ ਹੁਣ ਕਹਿੰਦੇ ਚਿੱਠੀ ਭੇਜੀ ਆ।
ਨਾ ਚਿੱਠੀ ਫਿਰ ਹੁਣ ਚਿੱਠੀਆਂ ਅੱਗੇ ਸੀ।
ਕਿ ਕਬੂਤਰ ਗਿਆ ਹੀ ਨਹੀਂ।
ਤੇ ਕਬੂਤਰ ਦੇ ਗਲ 'ਚ ਬੱਧੇ, ਕਬੂਤਰ ਖਨੀ ਕਿੱਧਰ ਹੀ ਉੱਡ ਕੇ ਲੈ ਗਿਆ। ਤੇ ਉਹ ਕਹਿੰਦੇ ਆ ਵੀ ਅਸੀਂ ਬੱਦਲ ਅਜੇ ਭਰਨ ਵਾਲੇ ਆ, ਉੱਥੇ ਗਏ ਆ ਦਰਿਆ 'ਚ ਭਰੀ ਜਾਂਦੇ ਆ ਤੇ ਫਿਰ ਆਇਆ ਲੈ ਹੁਣ ਮੀਂਹ।
ਅੱਛਾ ਅੱਛਾ, ਮੀਂਹ ਫੇਰ ਆ ਹੋ ਗਈ ਗੱਲ।
ਹਾਂ, ਤੁਸੀਂ ਸਮਾਨ ਚੱਕੋ, ਅਸੀਂ ਬਸ ਨਹੀਂ, ਮੱਝਾਂ ਤਾਂ ਕੋਈ ਨਹੀਂ, ਮੱਝਾਂ ਨਹਾ ਲੈਣਗੀਆਂ ਸਗੋਂ।
ਹਾਂ, ਮੱਝਾਂ ਮੁੱਝਾਂ ਅੰਦਰ ਕਰੀਏ।
ਦੂਜਾ ਸਮਾਨ ਵੀ ਅੰਦਰ ਕਰ ਲਓ ਤੁਸੀਂ ਤੇ ਅਸੀਂ ਆ ਰਹੇ ਹਾਂ। ਹਾਂ,
ਕੱਲ happy birthday to you, welcome welcome. ਅੱਜ ਕੱਲ ਕਿੱਥੇ ਮਿਲਦੀ ਆ?
Welcome, thank you.
ਆਜੋ ਆਜੋ ਵੀਰ ਜੀ। ਬਹੁਤ
Hi Kalu. Guys,
ਕਿੱਦਾਂ ਰਿਹਾ ਟੂਰ ਤੁਹਾਡਾ?
missing you a lot. ਹੈਂ, ਵਧੀਆ ਯਾਰ, ਬਹੁਤ ਘੈਂਟ।
ਕਿੱਦਾਂ ਰਿਹਾ? ਬਹੁਤ ਘੈਂਟ। ਸਾਈਪਰਸ ਤੋਂ ਮੁੜ ਪੰਜਾਬ ਦੀ ਧਰਤੀ ਤੇ।
Thank you ਵੀਰੇ, ਮੇਰੇ welcome ਕਰਨ ਲਈ ਧੰਨਵਾਦ।
ਅਸੀਂ ਪਹਿਲਾਂ ਉਹ ਲਿਆਉਣ ਲੱਗੇ ਸੀ, ਉਹ ਫੁਹਾਰਾ ਜਿਹਾ ਨਹੀਂ ਹੁੰਦਾ ਠਾਹ ਦੇ ਜਿਹੜਾ ਚੱਲਦਾ।
ਕੀ
ਹੋਰ ਕਿੱਦਾਂ ਰਿਹਾ ਸਫ਼ਰ?
ਕਾਲੂ, ਬਹੁਤ ਵਧੀਆ ਰਿਹਾ।
ਬਹੁਤ ਵਧੀਆ।
ਇੰਡੀਆ 'ਚ ਟੂ ਮੱਚ ਗਰਮੀ ਹੈ।
ਚਲੋ ਜਾਓ, ਵਾਪਸ ਜਾਓ ਫਿਰ ਤੁਸੀਂ।
ਖਿੱਚ ਦੇ ਤੂੰ ਫੋਟੋ ਕੁੜੀ ਪੀਂਘ ਦਾ ਲਾਰਾ, ਖਿੱਚ ਦੇ ਤੂੰ ਫੋਟੋ ਕੁੜੀ ਪੀਂਘ ਦਾ ਲਾਰਾ।
ਇਹ ਸਾਡੀ ਕੁੜੀ ਬਾਹਲੀ ਨਹੀਂ ਜਵਾਨ, ਇਹ ਕੁੜੀ ਬਾਹਲੀ ਨਹੀਂ ਜਵਾਨ।
ਉਮਰਾਂ 'ਚ ਕੀ ਰੱਖਿਆ, ਦਿਲ ਹੋਣਾ ਚਾਹੀਦਾ ਜਵਾਨ।
ਹਾਂ, ਸਹੀ ਗੱਲ ਆ। ਇਸ ਏਜ
ਆਹੋ, ਦਿਲ ਹੋਣਾ ਚਾਹੀਦਾ ਜਵਾਨ, ਤੇ ਉਮਰਾਂ 'ਚ ਕੀ ਰੱਖਿਆ।
ਇਸ ਏਜ ਚ ਆ ਕੇ ਨਾ ਬੰਦਾ ਉਂਝ ਹੀ ਬੇਬੇ ਬੱਚਾ ਬੱਚਿਆ
ਵੇਖ ਕੇ ਹੀ ਸੋਹਣਾ ਬਣ ਜਾਂਦਾ ਆਪ ਹੀ। ਮੇਰੇ ਧੀਆਂ ਪੁੱਤ ਮੈਨੂੰ ਲਿਜਾਂਦੇ, ਮੇਰਾ ਆਦਰ ਮਾਨ ਕਰਦੇ।
ਵਾਹ ਜੀ ਵਾਹ, ਗਰਮਾ ਗਰਮ ਚਾਵਲ ਚੱਲेंगे ਜੀ ਚਾਵਲ। ਬਾਲੇ ਬਾਲੇ ਘੈਂਟ ਲੱਗ ਰਹੇ ਯਾਰ, ਸਿਰਾ ਕਰਾਤਾ ਜੀ।
ਬਾਸਮਤੀ।
ਕਾਲੂ ਜੀ, ਤੁਸੀਂ ਛਾ ਗਏ ਜੇ, ਸੋਹਣੇ ਹੋ।
ਪ੍ਰੀਤ ਰਾਏ ਆਪਣੇ ਹੀ ਆ।
ਅੱਛਾ, ਠੀਕ ਹੈ ਜੀ। ਧੂਆਂ ਕਢਾ ਛੱਡਿਆ ਜੀ।